ਜਾਣੋ ਕਿੰਨੇ ਮੁਸਲਿਮ ਵੋਟਰਾਂ ਨੇ ਦਿੱਤਾ BJP ਦਾ ਸਾਥ, ਕਿੰਨੇ ਗਏ ਕਾਂਗਰਸ ਦੇ ਨਾਲ? ਐਗਜ਼ਿਟ ਪੋਲ 'ਚ ਆਇਆ ਇਹ ਨਤੀਜਾ। ਲੋਕ ਸਭਾ ਚੋਣਾਂ ਮੁਕੰਮਲ ਹੋ ਚੁੱਕੀਆਂ ਹਨ ਅਤੇ ਹੁਣ ਹਰ ਪਾਰਟੀ ਦਾਅਵਾ ਕਰ ਰਹੀ ਹੈ ਉਸ ਦੀ ਸਰਕਾਰ ਬਣਨ ਜਾ ਰਹੀ ਹੈ। ਹਾਲਾਂਕਿ ਚਾਰ ਜੂਨ ਨੂੰ ਆਉਣ ਵਾਲੇ ਨਤੀਜੇ ਹੀ ਦੱਸਣਗੇ ਕਿ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ। ਇਸ ਚੋਣ ਵਿੱਚ ਕੁਝ ਖਾਸ ਵਰਗ ਅਜਿਹੇ ਵੀ ਹੋਏ ਹਨ ਜਿਨ੍ਹਾਂ ਦੇ ਚੋਣ ਪੈਟਰਨ ਦੀ ਕਾਫੀ ਚਰਚਾ ਹੋਈ ਹੈ। ਵੋਟਰਾਂ ਦਾ ਅਜਿਹਾ ਹੀ ਇੱਕ ਹਿੱਸਾ ਮੁਸਲਮਾਨ ਵੋਟਰ ਵੀ ਰਿਹਾ ਹੈ, ਜਿਸ ਬਾਰੇ ਹਰ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਹਨ। ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਰਾਜਸਥਾਨ ਵਰਗੇ ਰਾਜਾਂ ਵਿੱਚ ਮੁਸਲਿਮ ਵੋਟਰਾਂ ਬਾਰੇ ਇਹ ਧਾਰਨਾ ਹੈ ਕਿ ਉਹ ਯੂਪੀ ਵਿੱਚ ਸਮਾਜਵਾਦੀ ਪਾਰਟੀ, ਬਿਹਾਰ ਵਿੱਚ ਆਰਜੇਡੀ, ਪੱਛਮੀ ਬੰਗਾਲ ਵਿੱਚ ਟੀਐਮਸੀ ਅਤੇ ਰਾਜਸਥਾਨ ਵਿੱਚ ਕਾਂਗਰਸ ਵਰਗੀਆਂ ਪਾਰਟੀਆਂ ਨਾਲ ਜਾਂਦੇ ਹਨ। ਇਹੀ ਕਾਰਨ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਹੈ ਕਿ ਇਸ ਵਾਰ ਮੁਸਲਿਮ ਵੋਟਰ ਕਿੱਧਰ ਨੂੰ ਜਾ ਰਹੇ ਹਨ, ਕੀ ਮੁਸਲਿਮ ਵੋਟਰ BJP ਦੇ ਨਾਲ ਗਏ ਨੇ ਕਿ ਕੀ ਮੁਸਲਿਮ ਵੋਟਰ ਕਾਂਗਰਸ ਦੇ ਨਾਲ ਗਏ ਨੇ। ਪਰ ਜਿਹੜਾ ਚਾਰ ਜੂਨ ਹੈ ਉਹੀ ਦੱਸੇਗੀ ਕਿ ਕਿਸ ਦੀ ਜਿਹੜੀ ਸਰਕਾਰ ਹੈ ਉਹ ਦੇਸ਼ ਦੇ ਵਿੱਚ ਬਣਦੀ ਹੈ। ਜਾਣੋ ਕਿੰਨੇ ਮੁਸਲਿਮ ਵੋਟਰਾਂ ਨੇ ਦਿੱਤਾ BJP ਦਾ ਸਾਥ, ਕਿੰਨੇ ਗਏ ਕਾਂਗਰਸ ਦੇ ਨਾਲ? ਐਗਜ਼ਿਟ ਪੋਲ 'ਚ ਆਇਆ ਇਹ ਨਤੀਜਾ। ਲੋਕ ਸਭਾ ਚੋਣਾਂ ਮੁਕੰਮਲ ਹੋ ਚੁੱਕੀਆਂ ਹਨ ਅਤੇ ਹੁਣ ਹਰ ਪਾਰਟੀ ਦਾਅਵਾ ਕਰ ਰਹੀ ਹੈ ਉਸ ਦੀ ਸਰਕਾਰ ਬਣਨ ਜਾ ਰਹੀ ਹੈ। ਹਾਲਾਂਕਿ ਚਾਰ ਜੂਨ ਨੂੰ ਆਉਣ ਵਾਲੇ ਨਤੀਜੇ ਹੀ ਦੱਸਣਗੇ ਕਿ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ। ਇਸ ਚੋਣ ਵਿੱਚ ਕੁਝ ਖਾਸ ਵਰਗ ਅਜਿਹੇ ਵੀ ਹੋਏ ਹਨ ਜਿਨ੍ਹਾਂ ਦੇ ਚੋਣ ਪੈਟਰਨ ਦੀ ਕਾਫੀ ਚਰਚਾ ਹੋਈ ਹੈ। ਵੋਟਰਾਂ ਦਾ ਅਜਿਹਾ ਹੀ ਇੱਕ ਹਿੱਸਾ ਮੁਸਲਮਾਨ ਵੋਟਰ ਵੀ ਰਿਹਾ ਹੈ, ਜਿਸ ਬਾਰੇ ਹਰ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਹਨ। ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ, ਰਾਜਸਥਾਨ ਵਰਗੇ ਰਾਜਾਂ ਵਿੱਚ ਮੁਸਲਿਮ ਵੋਟਰਾਂ ਬਾਰੇ ਇਹ ਧਾਰਨਾ ਹੈ ਕਿ ਉਹ ਯੂਪੀ ਵਿੱਚ ਸਮਾਜਵਾਦੀ ਪਾਰਟੀ, ਬਿਹਾਰ ਵਿੱਚ ਆਰਜੇਡੀ, ਪੱਛਮੀ ਬੰਗਾਲ ਵਿੱਚ ਟੀਐਮਸੀ ਅਤੇ ਰਾਜਸਥਾਨ ਵਿੱਚ ਕਾਂਗਰਸ ਵਰਗੀਆਂ ਪਾਰਟੀਆਂ ਨਾਲ ਜਾਂਦੇ ਹਨ। ਇਹੀ ਕਾਰਨ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਹੈ ਕਿ ਇਸ ਵਾਰ ਮੁਸਲਿਮ ਵੋਟਰ ਕਿੱਧਰ ਨੂੰ ਜਾ ਰਹੇ ਹਨ, ਕੀ ਮੁਸਲਿਮ ਵੋਟਰ BJP ਦੇ ਨਾਲ ਗਏ ਨੇ ਕਿ ਕੀ ਮੁਸਲਿਮ ਵੋਟਰ ਕਾਂਗਰਸ ਦੇ ਨਾਲ ਗਏ ਨੇ। ਪਰ ਜਿਹੜਾ ਚਾਰ ਜੂਨ ਹੈ ਉਹੀ ਦੱਸੇਗੀ ਕਿ ਕਿਸ ਦੀ ਜਿਹੜੀ ਸਰਕਾਰ ਹੈ ਉਹ ਦੇਸ਼ ਦੇ ਵਿੱਚ ਬਣਦੀ ਹੈ।